ਵਿੱਕੀ ਦੀਆਂ ਜੋ ਵੀ ਚਲਾਕੀਆਂ ਉਹ ਕਰਨ ਦੇ ਪਿੱਛੇ ਉਸ ਦੀ ਮੰਮੀ ਦਾ ਹੀ ਹੱਥ ਹੈ। ਤੇ ਵਿੱਕੀ ਨੂੰ ਇਹ ਵੀ ਪਤਾ ਹੈ ਕਿ ਜੋ ਪ੍ਰੀਤ ਦੀ ਮੰਮੀ ਹੈ ਉਹ ਲਾਈ ਲੱਗ ਹੈ ਤੇ ਉਹ ਜਲਦੀ ਮਗਰ ਲੱਗ ਜਾਂਦੀ ਹੈ ਤੇ ਆਪਾਂ ਉਹਨਾਂ ਨੂੰ ਕਿਵੇਂ ਖਾਣਾ ਵਾ। ਵਿੱਕੀ ਵੀ ਬਹੁਤ ਚਲਾਕ ਹੈ, ਪਰ ਕਿਤੇ ਨਾ ਕਿਤੇ ਪ੍ਰੀਤ ਗਲਤੀ ਕਰ ਰਹੀ ਹੈ, ਕਿਉਂਕਿ ਇੰਨਾ ਅੰਨ੍ਹਾ ਯਕੀਨ ਨਹੀਂ ਕਰਨਾ ਚਾਹੀਦਾ। ਤੇ ਪ੍ਰੀਤ ਦੀ ਮੰਮੀ ਆ ਜੋ, ਉਹ ਵੀ ਆਪਣੀ ਧੀ ਜਵਾਈ ਦੇ ਪਿਆਰ ਵਿੱਚ ਅੰਨ੍ਹੀ ਹੋਈ ਹੈ। ਉਸ ਨੂੰ ਆਪਣੀ ਨੂੰਹ ਤੇ ਪੁੱਤ ਭੈੜੇ ਲੱਗਣ ਲੱਗ ਗਏ ਆ। ਪਹਿਲਾਂ ਇਹਨਾਂ ਦਾ ਇੰਨਾ ਇਤਫਾਕ ਹੁੰਦਾ ਸੀ, ਸਾਰੇ ਰਲ ਮਿਲ ਕੇ ਰਿਹਾ ਕਰਦੇ ਸੀ, ਪਰ ਅੱਜ ਦੇ ਟਾਈਮ ਵਿੱਚ ਇਹਨਾਂ ਦੇ ਘਰ ਜਿੰਨਾ ਕੁੱਤ ਕਲੇਸ਼ ਕਿਸੇ ਤੇ ਨਹੀਂ ਪੈਂਦਾ, ਕਿਉਂਕਿ ਪ੍ਰੀਤ ਦੀ ਮੰਮੀ ਹੁਣ ਆਪਣੀ ਹੀ ਮਰਜ਼ੀ ਕਰਦੀ ਹੈ। ਨਾ ਉਹ ਸੰਦੀਪ ਦੀ ਰਾਏ ਲੈਂਦੀ ਹੈ ਤੇ ਨਾ ਹੀ ਕੰਵਲ ਦੀ ਰਾਏ ਲੈਂਦੀ ਹੈ। ਉਹ ਆਪਣੇ ਧੀ ਜਵਾਈ ਦੀ ਨੂੰ ਹੀ ਜ਼ਿਆਦਾ ਪੁੱਛ ਗਿੱਛ ਕਰਦੀ ਹੈ ਤੇ ਹਮੇਸ਼ਾ ਉਹਨਾਂ ਦਾ ਹੀ ਸਾਥ ਦਿੰਦੀ ਹੈ। ਉਸ ਨੂੰ ਪਤਾ ਹੀ ਹੈ ਕਿ ਪ੍ਰੀਤ ਕਿਵੇਂ ਭੋਲੀ ਆ, ਪਰ ਫਿਰ ਵੀ ਉਸ ਦੀ ਮੰਮੀ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰੀ ਧੀ ਤੋਂ ਇਹ ਝੂਠ ਬੋਲ ਕੇ ਚੀਜ਼ਾਂ ਮੰਗਾਈ ਜਾਂਦੇ ਆ ਜਾਂ ਮੇਰੀ ਧੀ ਦਾ ਇਹ ਇਸਤੇਮਾਲ ਕਰ ਰਹੇ ਆ। ਉਹ ਆਪਣੇ ਆਪ ਨੂੰ ਉਸ ਦੀ ਮੰਮੀ ਜ਼ਿਆਦਾ ਚਲਾਕ ਸਮਝਦੀ ਹੈ ਕਿ ਮੇਰੇ ਜਿੰਨਾ ਚਲਾਕ ਕੋਈ ਨਹੀਂ ਹੈਗਾ, ਪਰ ਕਿਸੇ ਨਾ ਕਿਸੇ ਪਾਸੇ ਉਹ ਆਪਣੇ ਵੀ ਘਰ ਵਾਲੇ ਤੋਂ ਵੀ ਡਰਦੀ ਹੈ, ਯਾਨੀ ਕਿ ਕੰਵਲਪ੍ਰੀਤ ਦੇ ਡੈਡੀ ਤੋਂ ਵੀ ਡਰਦੀ ਹੈ। ਤੇ ਹੁਣ ਜਦੋਂ ਭੂਆ ਦਾ ਫੈਸਲਾ ਕਰਕੇ ਆਈ ਹੈ, ਵਿੱਕੀ ਹੁਣਾਂ ਦਾ ਫੈਸਲਾ ਕਰਕੇ ਆਈ ਹੈ, ਤੇ ਹੁਣ ਕਿਤੇ ਨਾ ਕਿਤੇ ਉਸ ਨੂੰ ਡਰ ਲੱਗ ਰਿਹਾ ਕਿ ਮੈਨੂੰ ਵੀ ਪ੍ਰੀਤ ਦਾ ਡੈਡੀ ਮੈਨੂੰ ਬੋਲੇਗਾ, ਕਿਉਂਕਿ ਕੰਵਲ ਨੇ ਤੇ ਸੰਦੀਪ ਨੇ ਤਾਂ ਸਾਫ਼-ਸਾਫ਼ ਹੀ ਕਹਿ ਦਿੱਤਾ ਕਿ ਡੈਡੀ ਨੂੰ ਤੁਸੀਂ ਜਵਾਬ ਦਿਓ, ਅਸੀਂ ਕੋਈ ਜਵਾਬ ਨਹੀਂ ਦੇਣਾ। ਪਰ ਹੁਣ ਉਹ ਡਰ ਰਹੀ ਹੈ। ਹੁਣ ਉਹ ਕਹਿ ਰਹੀ ਹੈ ਕਿ ਕੋਈ ਗੱਲ ਨਹੀਂ, ਤੁਹਾਨੂੰ ਬੋਲਣ ਦੀ ਲੋੜ ਨਹੀਂ, ਮੈਂ ਆਪੇ ਸਾਰਾ ਕੁਝ ਸਾਂਭ ਲੂੰਗੀ, ਦੱਸਣਾ ਹੀ ਕਿਉਂ ਆ, ਤੇ ਜੇ ਦੱਸਣਾ ਵੀ ਹੋਇਆ ਤੇ ਮੈਂ ਆਪਣੇ ਹਿਸਾਬ ਤਰੀਕੇ ਨਾਲ ਦੱਸ ਦੇਵਾਂਗੀ, ਕਿਉਂਕਿ ਉਸ ਨੇ ਕੋਈ ਝੂਠੀਆਂ ਪੱਟੀਆਂ ਫਿਰ ਪੜ੍ਹਾ ਦੇਣੀਆਂ ਤੇ ਉਹਨਾਂ ਨੇ ਸੋਨੂੰ ਜੀਤਾ ਨੂੰ ਹੀ ਗਲਤ ਕਹਿਣਾ ਵਾ। ਇਹ ਤਾਂ ਆਪਾਂ ਨੂੰ ਪਤਾ ਹੀ ਆ, ਕਿਉਂਕਿ ਮਾਵਾਂ ਹੀ ਧੀਆਂ ਪੁੱਤਾਂ ਦਾ ਘਰ ਖਰਾਬ ਕਰਦੀਆਂ ਹੁੰਦੀਆਂ। ਸੋ ਸਾਰੇ ਜਾਣੇ ਇਹੀ ਕਮੈਂਟਾਂ ਦੇ ਵਿੱਚ ਵੀ ਇਹੀ ਕਹਿ ਰਹੇ ਆ ਕਿ ਪ੍ਰੀਤ ਦੀ ਮੰਮੀ ਹੀ ਘਰ ਖਰਾਬ ਕਰ ਰਹੀ ਹੈ, ਉਧਰੋਂ ਵਿੱਕੀ ਦੀ ਮੰਮੀ ਘਰ ਖਰਾਬ ਕਰ ਰਹੀ ਹੈ। ਤੇ ਇਸ ਦਾ ਲਾਹਾ ਜੋ ਲੈਣਾ ਸੀ ਉਹ ਅਮਨ ਨੇ ਹੀ ਲੈਣਾ ਸੀ, ਪਰ ਹੁਣ ਵਿਚਾਰੀ ਅਮਨ ਨੂੰ ਵੀ ਇਹ ਲਾਹਾ ਨਹੀਂ ਮਿਲਣਾ, ਕਿਉਂਕਿ ਹੁਣ ਉਹ ਆਪਣੇ ਲਾਲਚ ਮਾਰੀ ਆਈ ਸੀ ਕਿ ਵੀ ਮੇਰਾ ਵਿਆਹ ਇਹ ਵਧੀਆ ਕਰਨਗੇ, ਧੂਮ ਧਾਮ ਨਾਲ ਕਰਨਗੇ, ਪਰ ਉਸ ਨੂੰ ਕੀ ਪਤਾ ਸੀ ਕਿ ਸਾਰਾ ਕੁਝ ਹੀ ਬਦਲ ਜਾਏਗਾ। ਹੁਣ ਸਾਰਾ ਕੁਝ ਹੀ ਬਦਲ ਗਿਆ, ਕੋਈ ਅਮਨ ਦਾ ਵਿਆਹ ਨਹੀਂ ਹੋਣਾ। ਬਸ ਹੁਣ ਕਿਵੇਂ ਨਾ ਕਿਵੇਂ ਅਮਨ ਨੇ ਆਪਣੀ ਜਾਨ ਹੀ ਛੁਡਾਉਣੀ ਹੈ ਤੇ ਇੱਥੋਂ ਨਿਕਲਣਾ ਵਾ। ਤੇ ਵਿੱਕੀ ਨੂੰ ਤੇ ਉਸ ਦੀ ਮੰਮੀ ਨੂੰ ਹੁਣ ਕਿਸੇ ਦੀ ਸ਼ੈ ਵੀ ਨਹੀਂ ਮਿਲਣੀ। ਪਰ ਜੋ ਅਮਨ ਨੇ ਕੰਮ ਕਰਨਾ ਸੀ ਚੁੱਕਣਾ ਦੇਣ ਦਾ, ਉਹ ਉਸਨੇ ਕਰ ਦਿੱਤਾ। ਜੋ ਸ਼ਰੀਕ ਪੈਦਾ ਕਰਨਾ ਸੀ ਇਹਨਾਂ ਦੇ ਵਿੱਚ, ਉਹ ਕਰ ਦਿੱਤਾ। ਹੁਣ ਦੇਖਦੇ ਹਾਂ ਅੱਗੇ ਸਟੋਰੀ ਦੇ ਵਿੱਚ ਕੀ ਹੁੰਦਾ, ਪਰ ਹੁਣ ਇਹ ਲੱਗ ਰਿਹਾ ਕਿ ਅਮਨ ਹੁਣ ਭੱਜੂਗੀ, ਜਾਣੀ ਕਿ ਸੀਰੀਅਲ ਦੇ ਵਿੱਚੋਂ ਹੁਣ ਨਹੀਂ ਆਇਆ ਕਰੇਗੀ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਨਾਲ।